ਪਿਓਰ ਕੈਮਰਿਕ ਦੇ ਕੱਟ ਪੀਸਾਂ ਦਾ ਮੇਲਾ ਲੱਗ ਚੁੱਕਿਆ। ਡਿਜ਼ਾਈਨ ਪਹੁੰਚ ਗਏ ਨੇ ਭਾਰੀ ਮਾਤਰਾ ਦੇ, ਚੈੱਕ ਕਰ ਸਕਦੇ ਹੋ ਜੀ। ਕੱਟ ਪੀਸ 5-5 ਮੀਟਰ ਦੇ ਕੱਟ ਪੀਸ ਪਹੁੰਚੇ ਨੇ, ਵਾਧੂ ਮਾਲ ਹਾਜ਼ਰ ਹੋ ਚੁੱਕਿਆ, ਚੈੱਕ ਕਰ ਲਓ। ਸਿਰਫ ਤੇ ਸਿਰਫ ₹30 ਮੀਟਰ ਪਿਓਰ ਕੈਮਰਿਕ ਕਾਟਨ ਦੇ ਵਿੱਚ ਮਾਲ ਪਹੁੰਚਿਆ ਜੀ। ਬਿਲਕੁਲ ਨਵਾਂ ਲੇਟੈਸਟ ਡਿਜ਼ਾਈਨ ਪਹੁੰਚ ਗਏ ਨੇ। ਲੈਂਪਾਂ ਦੇ ਲੈਂਪ, ਸੂਟਾਂ ਦੇ ਸੂਟ, ਕੱਟ ਪੀਸਾਂ ਦੇ ਕੱਟ ਪੀਸ ਪਹੁੰਚ ਚੁੱਕੇ ਨੇ। ਸਿਰਫ ਤੇ ਸਿਰਫ ₹30 ਮੀਟਰ ਦੇ ਵਿੱਚ ਲੱਗ ਗਿਆ ਮੇਲਾ ਪਿਓਰ ਕੈਮਰਿਕ ਕਾਟਨ। ਇਹਦੇ ਵਿੱਚ ਫੁੱਲ ਪਿਓਰ ਦੇ ਦੁਪੱਟਿਆਂ ਨਾਲ ਮਾਲ ਵੀ ਹੈ, ਜਿਵੇਂ ਕਿ ਦੁਪੱਟੇ ਤੁਸੀਂ ਮੈਚ ਵੀ ਕਰ ਸਕਦੇ ਹੋ। ਦੁਪੱਟਾ ਅਲੱਗ ਮਿਲੂਗਾ 50 ਰੁਪਏ ਦਾ ਫੁੱਲ ਪਿਓਰ ਦਾ, ਚੈੱਕ ਕਰ ਲਓ ਜੀ। ਤੇ ਆਹ ਪੀਸ ਮਿਲਣਗੇ ਇਦਾਂ ਦੇ ਕੱਟ ਪੀਸ ਸਿਰਫ ਤੇ ਸਿਰਫ ₹30 ਮੀਟਰ ਦੇ, ਦੁਪੱਟੇ ਮੈਚ ਕਰ ਸਕਦੇ ਹੋ। ਦੇਖੋ ਜੀ, ਸਿਰਫ 200 ਰੁਪਏ ਦੇ ਵਿੱਚ ਸੂਟ ਤਿਆਰ ਹੋਊਗਾ, 50 ਦਾ ਦੁਪੱਟਾ ਤੇ 150 ਰੁਪਏ ਦਾ ਪੀਸ ਮਿਲੂਗਾ ਆਹ। ਚੈੱਕ ਕਰ ਲਓ, ਸਾਰੇ ਕੱਟ ਪੀਸਾਂ ਦੇ ਵਿੱਚ ਮੇਲਾ ਲੱਗ ਚੁੱਕਿਆ ਹੈ। ਸਿਰਫ ਤੇ ਸਿਰਫ ₹30 ਮੀਟਰ, ਪਹੁੰਚੋ, ਪੂਰਾ ਵੱਡਾ ਮੇਲਾ ਲੱਗ ਗਿਆ ਭਾਈ ਕੱਟ ਪੀਸਾਂ ਦਾ ਪਿਓਰ ਕਾਟਨ ਦੇ। ਚੈੱਕ ਕਰ ਲਓ, ਰੰਗ ਡਿਜ਼ਾਈਨ ਸਾਰੇ ਵੱਖੋ ਵੱਖਰੇ ਨੇ, ਬਰੀਕ ਬੂਟੀ ਵੀ ਆ, ਫਲਾਵਰਾਂ ਵਾਲੇ ਵੀ ਨੇ ਤੇ ਆਹ ਦੁਪੱਟਿਆਂ ਵਾਲਾ ਮਾਲ ਵੀ ਤੁਹਾਨੂੰ ਦਿਖਾਤਾ। ਦੁਪੱਟਿਆਂ ਦੇ ਵਿੱਚ ਕਲਰ ਵੀ ਪਹੁੰਚੇ ਨੇ, ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਲਓ ਜੀ, ਦੁਪੱਟਿਆਂ ਦੇ ਕਲਰ ਦਿਖਾਓ ਜੀ। ਪਿਓਰ ਦਾ ਦੁਪੱਟਾ ਪਹੁੰਚਿਆ ਆਪਣੇ ਕੋਲੇ, ਚੈੱਕ ਕਰ ਲਓ, ਫੁੱਲ ਪਿਓਰ ਦੁਪੱਟਾ ਆਊਗਾ ਜੀ। 2.5-2.5 ਮੀਟਰ ਦੀ ਕੱਟ ਸਾਈਜ਼ ਚੈੱਕ ਕਰ ਸਕਦੇ ਹੋ ਤੁਸੀਂ, ਡਿਜ਼ਾਈਨ ਚੈੱਕ ਕਰ ਸਕਦੇ ਹੋ, ਬੜਾ ਹੀ ਸ਼ਾਨਦਾਰ ਡਿਜ਼ਾਈਨ ਹੈ ਭਾਈ। ਦੇਖੋ, ਇਹ ਪੂਰੇ ਫਾਇਦੇ ਨਾਲ ਲਾਤਾ ਆਪਾਂ, ਮੇਰੀਆਂ ਭੈਣਾਂ ਵਾਸਤੇ ਮੇਲਾ ਲੱਗ ਚੁੱਕਿਆ। ਸਿਰਫ ਤੇ ਸਿਰਫ 50 ਰੁਪਏ ਦਾ ਦੁਪੱਟਾ ਆਊਗਾ ਜੀ ਫੁੱਲ ਪਿਓਰ ਦਾ। ਦੇਖੋ, ਕਿਆ ਬਾਤ ਹੈ ਜੀ, ਰੰਗ ਪੂਰੇ ਘੈਂਟ ਘੈਂਟ ਹਾਜ਼ਰ ਹੋਏ ਨੇ, ਚੈੱਕ ਕਰੀ ਚਲੋ ਡਿਜ਼ਾਈਨ, ਸ਼ਾਨਦਾਰ ਸ਼ਾਨਦਾਰ ਮਾਲ ਹਾਜ਼ਰ ਹੋ ਗਿਆ। ਕੈਮਰਿਕ ਕਾਟਨ ਦੇ ਕੱਟ ਪੀਸ ₹30 ਮੀਟਰ ਦੇ ਵਿੱਚ ਤੇ ਦੁਪੱਟੇ ਪਹੁੰਚ ਗਏ ਫੁੱਲ ਪਿਓਰ ਦੇ, ਸਿਰਫ ਤੇ ਸਿਰਫ 50 ਰੁਪਏ ਦਾ ਇੱਕ ਪੀਸ ਦੇਵਾਂਗੇ। ਪੂਰੇ ਫਾਇਦੇ ਨਾਲ ਮਾਲ ਖੁੱਲ ਚੁੱਕਿਆ ਭਾਈ, ਚੈੱਕ ਕਰ ਲਓ, ਕੁਆਂਟੀਟੀ 'ਚ ਮਾਲ ਹੈ। ਆ ਦੇਖੋ, ਢੇਰ ਲੱਗਿਆ ਪਿਆ ਸਾਹਮਣੇ, ਦੇਖੋ ਜੀ, ਕਿਆ ਬਾਤਾਂ ਨੇ ਮਾਲ ਦੀਆਂ, ਚੈੱਕ ਕਰ ਲਓ। ਗਰਮੀ ਦੇ ਪੂਰੇ ਫਾਇਦੇ ਨਾਲ ਮਾਲ ਪਹੁੰਚ ਚੁੱਕਿਆ ਜੀ ਸਾਰਾ ਇਹ। ਰੇਟ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ, ਇੱਕ ਵਾਰ ਫੇਰ ਸੁਣ ਲਓ। ਲਓ ਜੀ, ਦੇਖੋ, ਚੈੱਕ ਕਰ ਲਓ, ਪਹਿਲਾਂ ਡਿਜ਼ਾਈਨ ਦੇਖ ਲਓ, ਫਿਰ ਤੁਹਾਨੂੰ ਇੱਕ ਵਾਰ ਲਾਸਟ ਦੇ ਵਿੱਚ ਰੇਟ ਵੀ ਦੱਸਾਂਗੇ। ਸਾਰੇ ਕੱਟ ਪੀਸ ਪਹੁੰਚ ਗਏ ਨੇ। ਇਹਦੇ ਵਿੱਚ ਵੱਖੋ ਵੱਖਰੇ, ਮਤਲਬ ਜਿਵੇਂ 5 ਮੀਟਰ ਵੀ ਹੈ, 3 ਮੀਟਰ ਵੀ, 4 ਵੀ, ਸਾਰੇ ਤਰ੍ਹਾਂ ਦੇ ਕੱਟ ਪੀਸ ਪਹੁੰਚੇ ਨੇ ਆਪਣੇ ਕੋਲ। ਇਹ ਵਾਧੂ ਮਾਲ ਪਹੁੰਚ ਗਿਆ, ਗੱਡੀਆਂ ਭਰ ਭਰ ਕੇ ਮਾਲ ਦੀਆਂ ਹਾਜ਼ਰ ਹੋ ਗਈਆਂ ਨੇ। ਇਹ ਸਾਰਾ ਮਾਲ ਤੁਹਾਨੂੰ ਆਪਾਂ ਦੇਵਾਂਗੇ ਸਿਰਫ ਤੇ ਸਿਰਫ ₹30 ਮੀਟਰ ਦੇ ਵਿੱਚ। ਕੱਟ ਪੀਸਾਂ ਦੇ ਵਿੱਚ ਮਾਲ ਪਹੁੰਚਿਆ ਆਪਣੇ ਕੋਲੇ, ਪਿਓਰ ਕੈਮਰਿਕ ਕਾਟਨ, ਚੈੱਕ ਕਰ ਲਓ ਡਿਜ਼ਾਈਨ। ਤੇ ਇੱਕ ਆਹ ਫੁੱਲ ਪਿਓਰ ਦੁਪੱਟੇ, ਇਹ ਦੁਪੱਟਾ ਜਿਵੇਂ ਆਹ ਸੂਟ ਦੇ ਨਾਲ ਮੈਚ ਕਰ ਸਕਦੇ ਹੋ, ਇਹਦੇ ਨਾਲ ਮੈਚ ਕਰ ਸਕਦੇ ਹੋ। ਇਹ ਦੇਵਾਂਗੇ ਆਪਾਂ 50 ਰੁਪਏ ਦਾ, ਇਹਦੇ ਨਾਲ ਮੈਚ ਕਰਕੇ ਸੂਟ ਹੋ ਗਿਆ ਤਿਆਰ ਸਿਰਫ ਤੇ ਸਿਰਫ 200 ਰੁਪਏ ਦੇ ਵਿੱਚ। 50 ਦਾ ਦੁਪੱਟਾ ਤੇ 150 ਦਾ ਸੂਟ ₹30 ਮੀਟਰ ਦੇ ਵਿੱਚ ਪਹੁੰਚ ਗਿਆ, ਲੱਗ ਗਿਆ ਮੇਲਾ, ਪਹੁੰਚੋ ਛੇਤੀ ਛੇਤੀ। ਹੋਰ ਵੀਡੀਓ ਦੇਖਣ ਲਈ ਸਾਡੇ ਨਾਲ ਜੁੜੇ ਰਿਹਾ ਕਰੋ। ਸ਼ੁਕਰੀਆ ਜੀ, ਧੰਨਵਾਦ, ਮੇਲੇ ਦਾ ਫਾਇਦਾ ਉਠਾਓ।